ਨਾਭਾ ਵਿਖੇ ਪਹੁੰਚੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਪ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਨਾਭਾ ਵਿਖੇ ਅਗਰਵਾਲ ਸਮਾਜ ਵੱਲੋਂ ਕਰਵਾਏ ਗਏ ਧਾਰਮਿਕ ਸਮਾਗਮ ਵਿੱਚ ਮਹਾਰਾਜ ਅਗਰਸੈਨ ਸਮਾਰਕ ਦਾ ਨੀਂਹ ਪੱਥਰ ਰੱਖਿਆ ਗਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਪ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵਿਸ਼ੇਸ਼ ਤੌਰ ਤੇ ਪਹੁੰਚੇ। ਨਾਭਾ ਵਿੱਚ ਮਹਾਰਾਜਾ ਅਗਰਵਾਲ ਸਮਾਰਕ ਪੂਰੇ ਪੰਜਾਬ ਭਰ ਦੇ ਵਿੱਚ ਮਸ਼ਹੂਰ ਹੈ ਅਤੇ ਇਸ ਸਮਾਰਕ ਤੇ 5 ਕਰੋੜ ਰੁਪਏ ਦਾ ਖਰਚੇ ਹੋਣ ਦੀ ਉਮੀਦ ਹੈ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਜੋ ਗੰਦ ਪਾਇਆ ਹੈ, ਅਸੀਂ ਉਸ ਨੂੰ ਸਾਫ਼ ਕਰ ਰਹੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਇਹਨਾਂ ਨੇ ਪਿਛਲੀਆਂ ਸਰਕਾਰਾਂ ਵੱਲੋਂ ਹੀ ਫੈਲਾਇਆ ਗਿਆ ਸੀ ਅਤੇ ਉਸ ਵੇਲੇ ਦੇ ਮੰਤਰੀ ਨਸ਼ਾ ਆਪਣੀਆਂ ਸਰਕਾਰੀ ਗੱਡੀਆਂ ਵਿੱਚ ਲਿਆ ਕੇ ਸਪਲਾਈ ਕਰਦੇ ਸਨ ਅਤੇ ਇਹਨਾਂ ਨੂੰ ਸਾਫ਼ ਕਰਨ ਲਈ ਹੁਣ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਮੁਹਿੰਮ ਚਲਾਈ ਗਈ ਹੈ। ਉਸ ਵਿੱਚ ਹੁਣ ਅਸੀਂ ਨਸ਼ੇ ਨੂੰ ਜੜ੍ਹ ਤੋਂ ਸਾਫ਼ ਕਰਾਂਗੇ, ਕਿਉਂਕਿ ਜਿਹੜਾ ਪੰਜਾਬ ਦਾ ਸੂਬਾ ਨੰਬਰ 1 ਸੀ ਤੇ ਉਹ 17ਵੇਂ ਸਥਾਨ ਤੇ ਆ ਚੁੱਕਾ ਹੈ। ਲੋਕ ਆਪ ਮੁਹਾਰੇ ਨਸ਼ਾ ਤਸਕਰਾਂ ਨੂੰ ਫੜਾ ਰਹੇ ਹਨ ਅਤੇ ਸਰਕਾਰ ਦੇ ਨਸ਼ੇ ਖਾਤਮੇ ਦੇ ਲਈ ਇਕਜੁੱਟ ਹਨ। ਇਸ ਮੌਕੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਭਾਸ਼ਣ ਦੌਰਾਨ ਕਿਹਾ ਕਿ ਨਸ਼ੇ ਦੀ ਖਾਤਮੇ ਦੇ ਲਈ ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ ਅਤੇ ਨਾਲ ਹੀ ਭ੍ਰਿਸ਼ਟਾਚਾਰ ਨੂੰ ਪੰਜਾਬ ਭਰ ਦੇ ਵਿੱਚੋਂ ਖਤਮ ਕਰਨ ਦੇ ਲਈ ਸਰਕਾਰ ਵੱਲੋਂ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ। ਭਾਵੇਂ ਕਿ ਦੇਸ਼ ਆਜ਼ਾਦ ਹੋਏ ਨੂੰ 70 ਸਾਲ ਹੋ ਗਏ, ਅਮਰੀਕਾ ਵਾਲੇ ਚੰਨ ਤੇ ਪਲਾਟ ਕੱਟਣ ਨੂੰ ਫਿਰਦੇ ਹਨ, ਪਰ ਸਾਡੇ ਪੰਜਾਬ ਦੇ ਵਿੱਚ ਅਜੇ ਵੀ ਸੀਵਰੇਜ ਦੇ ਢੱਕਣ ਪੂਰੇ ਨਹੀਂ ਹੋਏ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਭਾਸ਼ਣ ਦੌਰਾਨ ਇਹ ਸਭ ਕੁਝ ਆਖਿਆ। ਉੱਥੇ ਇਸ ਮੌਕੇ ਕੈਬਨਿਟ ਮੰਤਰੀ ਵਰਿੰਦਰ ਗੋਇਲ ਨੇ ਕਿਹਾ ਕਿ ਅੱਜ ਦਾ ਦਿਨ ਨਾਭੇ ਦੀ ਧਰਤੀ ਲਈ ਭਾਗਾਂ ਵਾਲਾ ਹੈ, ਜਿਸ ਤਹਿਤ ਅੱਜ ਅਗਰਸੈਨ ਪਾਰਕ ਦੇ ਵਿੱਚ ਅਗਰਵਾਲ ਸਭਾ ਦੇ ਵੱਲੋਂ ਕਰਵਾਏ ਗਏ ਧਾਰਮਿਕ ਸਮਾਗਮ ਦੇ ਵਿੱਚ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਨੀਂਹ ਪੱਥਰ ਰੱਖਿਆ। ਮੈਂ ਇਹਨਾਂ ਨੂੰ ਵਧਾਈ ਦਿੰਦਾ ਹਾਂ। ਇਸ ਮੌਕੇ ਤੇ ਅਗਰਵਾਲ ਸਭਾ ਦੇ ਪ੍ਰਧਾਨ ਓਮ ਪ੍ਰਕਾਸ਼ ਨੇ ਕਿਹਾ ਕਿ ਅੱਜ ਅਗਰਸੈਨ ਪਾਰਕ ਦੇ ਵਿੱਚ ਅਗਰਵਾਲ ਸਭਾ ਦੇ ਵੱਲੋਂ ਧਾਰਮਿਕ ਪ੍ਰੋਗਰਾਮ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਸ਼ਿਰਕਤ ਕੀਤੀ ਗਈ।
को बहुत बहुत बधाई देता हूं कि आज इस ऐतिहासिक सभा में और ऐतिहासिक दिन, इस मौके पे, इस पवित्र स्थान पे, इस पवित्र मौके पे मुझे आमंत्रित किया, आप लोगों के बीच में शामिल होने का मौका दिया। इसके लिए मैं आप सबका बहुत बहुत आभारी हूं, अग्रवाल सभा का बहुत बहुत आभारी हूं। आप लोगों के प्यार, आप लोगों के विश्वास की वजह से हम लोगों ने सरकार बनाई।
आप लोगों ने इतना प्यार दिया, इतना विश्वास दिया, ऐतिहासिक बहुमत, 117 में से 92 सीट आज तक आपने किसी पार्टी को नहीं दी। लेकिन सरकार संभालने के बाद पता चला कि सरकार, चुनाव जीतना तो आसान था, सरकार चलानी कितनी मुश्किल है। इतना गंद छोड़ के गए हैं ये पिछले वाले, इतना गंद छोड़ के गए हैं, मैं क्या बताऊं आप लोगों को, पंजाब का बुरा हाल करके गए हैं। नशे को ही ले लो, पंजाब जो एक वक्त पंजाब का नाम नंबर 1 टॉप पे होता था पर कैपिटा इनकम में, प्रति व्यक्ति आय में नंबर 1, पंजाब सबसे अमीर सूबा माना जाता था, आज 17वें नंबर पे, 17th number पे आ गया। आज पंजाब का बच्चा, पंजाब की जवानी, पंजाब के छोटे छोटे बच्चे नशा कर रहे हैं। पूरे पंजाब को नशे में धकेल दिया। कहां से आया ये नशा? अपने आप तो आया नहीं। किसने घर घर के अंदर किसने फैलाया ये नशा? मुझे कहने की जरूरत नहीं है, हमारे से पहले वाली जो सरकारें थी, उनके मंत्री अपनी सरकारी गाड़ियों के अंदर नशा घर घर डिस्ट्रीब्यूट किया करते थे। नशे के इंटरनेशनल स्मगलर उन मंत्रियों के घरों के अंदर रुका करते थे, ये रिकॉर्ड में है। पंजाब को बर्बाद करके चले गए। मुझे नहीं, हमारे कहा जाता है ना कि धर्म में कहा जाता है कि हर कर्म की सजा तो मिलती है, इन लोगों को सजा तो मिलेगी, भगवान सजा देगा, कानून सजा दे ना दे, लेकिन भगवान जरूर इनको सजा देगा। और मुझे लगता है कानून भी सजा देगा एक दिन इन लोगों को। जब हम लोगों ने सरकार संभाली, सबसे बड़ा चैलेंज हमारे लिए ये था, नशा कैसे खत्म करें, नशा कैसे, पंजाब की जवानी को, पंजाब के बच्चों को, पंजाब के परिवारों को कैसे वापस लेके आए। अब नशे के विरुद्ध युद्ध शुरू हुआ है पिछले कुछ महीनों से।
ਅਗਰਵਾਲ ਸਮਾਜ ਜਿਹੜਾ, ਉਹਦੀ ਬੜੀ ਦੇਣ ਹੈ ਵਪਾਰ ਵਾਲੇ ਪਾਸਿਓਂ ਵੀ, ਚਾਹੇ ਉਹ MSME ਹੋਵੇ, ਚਾਹੇ ਉਹ ਵੱਡੀ ਇੰਡਸਟਰੀ ਹੋਵੇ। ਖਾਸ ਤੌਰ ਤੇ ਮਾਲਵਾ ਇਲਾਕੇ ਦੇ ਵਿੱਚ ਬਹੁਤ ਅਗਰਵਾਲ ਸਮਾਜ ਦਾ ਜਿਹੜਾ ਤਰੱਕੀਆਂ ਦੇ ਵਿੱਚ ਯੋਗਦਾਨ ਹੈ, ਅੱਜ ਵੀ ਬਾਤ ਨਹੀਂ। ਕੋਈ ਇਲੈਕਸ਼ਨ ਦਾ ਟਾਈਮ ਨਹੀਂ, ਕੋਈ ਰਾਜਨੀਤਿਕ ਰੈਲੀ ਨਹੀਂ। ਸਾਨੂੰ ਤਾਂ ਇਨਵੀਟੇਸ਼ਨ ਆਇਆ ਅਗਰਵਾਲ ਸਮਾਜ ਵੱਲੋਂ, ਅਸੀਂ ਕਿਹਾ ਜੀ ਆਵਾਂਗੇ। ਦੋ ਵਾਰੀ ਕੈਂਸਲ ਵੀ ਹੋ ਗਿਆ ਪ੍ਰੋਗਰਾਮ।
ਅੱਗੇ ਅੱਗੇ ਹੋ ਗਿਆ, ਪਰ ਅੱਜ ਦਾ ਦਿਨ ਮੈਨੂੰ ਪਹਿਲਾਂ ਵੀ ਮੌਸਮ ਦੇਖ ਕੇ ਲੱਗਦਾ ਸੀ ਕਿਤੇ ਫੇਰ ਨਾ ਦੁਬਾਰਾ ਕੈਂਸਲ ਹੋ ਜੇ, ਪਰ ਅੱਜ ਵੀ ਮੌਸਮ ਠੀਕ ਹੈ, ਠੰਡਾ ਵੀ ਹੈ। ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਲੱਗ ਗਿਆ ਸੀਗਾ ਪਿਛਲੀਆਂ ਸਰਕਾਰਾਂ ਦੀਆਂ ਲਾਪਰਵਾਹੀਆਂ ਕਰਕੇ ਜਾਂ ਉਹਨਾਂ ਦੀਆਂ ਮਿਲੀ ਭੁਗਤਾਂ ਕਰਕੇ, ਉਹਨੂੰ ਸਾਫ਼ ਕਰਨ ਤੇ ਲੱਗੇ ਹੋਏ ਆ। ਤੇ ਉਹਦੇ ਵਿੱਚ ਲੋਕਾਂ ਦਾ ਸਾਥ ਚਾਹੀਦਾ। ਲੋਕ ਲਹਿਰ ਬਣੂਗੀ ਤਾਂ ਇਹ ਖਤਮ ਹੋਊਗਾ ਔਰ ਬਹੁਤ ਵੱਡਾ ਹੁੰਗਾਰਾ ਵੀ ਮਿਲ ਰਿਹਾ ਹੈ। ਭ੍ਰਿਸ਼ਟਾਚਾਰ ਇੱਕ ਸਿਉਂਕ ਵਾਂਗੂ ਲੱਗਿਆ ਹੋਇਆ ਹੈ, ਉਹਨੂੰ ਖਤਮ ਕਰਨ ਲਈ ਕਚਹਿਰੀਆਂ ਦਾ ਭ੍ਰਿਸ਼ਟਾਚਾਰ ਹੈ, ਚਾਹੇ ਕਿਸੇ ਹੋਰ ਦਫ਼ਤਰ ਦਾ ਭ੍ਰਿਸ਼ਟਾਚਾਰ ਹੈ, ਉਹਨੂੰ ਖਤਮ ਕਰਨ ਲਈ ਲੱਗੇ ਹੋਏ ਹਾਂ। ਉਹਦੇ ਵਾਸਤੇ ਵੀ ਹਰ ਰੋਜ਼ ਸਾਡੇ ਪੋਰਟਲ ਤੇ ਜਾਂ ਸਾਡੇ WhatsApp ਤੇ ਜਾਂ ਟੋਲ ਫ੍ਰੀ ਨੰਬਰਾਂ ਤੇ ਫੋਨ ਆਉਂਦੇ ਨੇ, ਹਰ ਰੋਜ਼ ਕਾਰਵਾਈਆਂ ਵੀ ਕਰਦੇ। ਪਰ ਸਿਸਟਮ ਜਿਹੜਾ ਇੰਨਾ 75 ਸਾਲ ਦਾ, 70 ਸਾਲ ਦਾ ਵਿਗੜਿਆ ਹੋਇਆ ਕਿ ਉਹਨੂੰ ਠੀਕ ਕਰਨ ਤੇ ਥੋੜਾ ਟਾਈਮ ਲੱਗ ਜਾਊਗਾ। ਪਰ ਆਪਣੇ ਵੱਲੋਂ ਨੀਅਤ ਸਾਫ਼ ਹੈ ਕਿ ਅਸੀਂ ਠੀਕ ਕਰਾਂਗੇ। 70 ਸਾਲ ਹੋ ਗਏ ਯਾਰ, ਉੱਥੇ ਹੀ ਖੜੇ ਹਾਂ। ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਸੋਚੀ ਜਾਂਦੇ ਨੇ, ਨਕਸ਼ੇ ਬਣਾਈ ਬੈਠੇ ਨੇ, ਤੇ ਸਾਥੋਂ ਹਾਲੇ ਸੀਵਰੇਜਾਂ ਦੇ ਢੱਕਣ ਨਹੀਂ ਪੂਰੇ ਹੋਏ। ਅਸੀਂ ਉੱਥੇ ਹੀ ਖੜੇ ਹਾਂ। ਇੱਥੇ ਖੁਸ਼ੀ ਪ੍ਰਗਟ ਕੀਤੀ ਜਾ ਰਹੀ ਹੈ ਕਿ ਕੂੜੇ ਦੇ ਡੰਪ ਸਾਫ਼ ਕਰਤੇ ਜੀ, ਦੇਖੋ ਕਿੱਡਾ ਵੱਡਾ ਕੰਮ ਹੋ ਗਿਆ। ਅਸੀਂ ਤਾਂ ਹਜੇ ਉੱਥੇ ਹੀ ਖੜੇ ਥੱਲੇ। ਹਜੇ ਟੋਬੇ ਠੀਕ ਕਰਨ ਵਾਲੇ ਪਏ ਨੇ ਸਾਰੇ, ਸਕੂਲਾਂ ਦੇ ਕਮਰੇ ਪਾਉਣ ਵਾਲੇ ਪਏ, ਲਾਇਬ੍ਰੇਰੀਆਂ ਬਣਾਉਣ ਵਾਲੀਆਂ ਪਈਆਂ। ਇਦੋਂ ਪਹਿਲਾਂ ਜਿਹੜੇ ਆਉਂਦੇ ਰਹੇ, ਉਹਨਾਂ ਨੂੰ ਪਤਾ ਸੀ ਲੋਕਾਂ ਨੇ ਜਾਣਾ ਕਿੱਥੇ। 5 ਸਾਲਾਂ ਬਾਅਦ ਦੂਜੇ ਦੀ ਵਾਰੀ ਆਊ ਆਟੋਮੈਟਿਕਲੀ, ਫਿਰ ਉਹ ਤੋਂ ਤੰਗ ਹੋ ਕੇ ਫੇਰ ਸਾਡੀ ਵਾਰੀ ਆਊਗੀ। ਉਹ 5 ਸਾਲਾਂ ਜਿਹੜਾ ਲੁੱਟੇ ਲਾਟਾ ਹੁੰਦਾ ਸੀ, ਉਹ ਸਾਂਭ ਲੈਂਦੇ ਸੀ, ਇਹਨਾਂ ਨੂੰ ਫੇਰ ਵਾਰੀ ਆ ਜਾਂਦੀ ਸੀ। ਆਹ ਚੱਲਦਾ ਰਿਹਾ ਬਸ। ਇੱਕ ਨਵੀਂ ਉਮੀਦ ਦੀ ਕਿਰਨ, ਇੱਕ ਹਨੇਰੀ ਸੁਰੰਗ ਦੇ ਵਿੱਚੋਂ ਸੂਰਜ ਦੀ ਕਿਰਨ ਵਾਂਗੂ ਆਮ ਆਦਮੀ ਪਾਰਟੀ ਨਿਕਲੀ। ਉਹਨੇ ਥੋੜਾ ਜਿਹਾ ਪਹਿਲਾਂ ਬੜੀਆਂ ਤਸ਼ੱਦਦ ਵੀ ਕੀਤੇ, ਜੇਲ੍ਹਾਂ ਜੂਲ੍ਹਾਂ 'ਚ ਵੀ ਭੇਜੇ, ਬੜੀਆਂ ਕੋਸ਼ਿਸ਼ਾਂ ਕੀਤੀਆਂ ਕਿ ਕੋਈ ਪਾਰਟੀ ਹੋਰ ਨਾ ਖੜੀ ਹੋਵੇ, ਪਰ ਲੋਕਾਂ ਦੇ ਪਿਆਰ ਨੇ ਪਾਰਟੀ ਨੂੰ ਖੜੇ ਕੀਤਾ।
ਅੱਜ ਸਾਡੇ ਲਈ ਬਹੁਤ ਮੁਬਾਰਕ ਦਿਨ ਹੈ ਨਾਭਾ ਅਗਰਵਾਲ ਸਮਾਜ ਦੇ ਲਈ ਕਿ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਔਰ ਹਿੰਦੁਸਤਾਨ ਦੀ ਰਾਜਨੀਤੀ ਨੂੰ ਨਵੀਂ ਦਿਸ਼ਾ ਦੇਣ ਵਾਲੇ ਆਮ ਆਦਮੀ ਪਾਰਟੀ ਦੇ ਜਨਮਦਾਤਾ ਅਰਵਿੰਦ ਕੇਜਰੀਵਾਲ ਸਾਹਿਬ ਵਿਸ਼ੇਸ਼ ਤੌਰ ਤੇ ਨਾਭਾ ਦੇ ਵਿੱਚ ਪਹੁੰਚੇ ਆ।
ਦੇਖੋ, ਅਗਰਵਾਲ ਸਭਾ ਵੱਲੋਂ ਰੱਖਿਆ ਗਿਆ ਹੈ। ਤੇ ਇੱਕ ਬਹੁਤ ਵਿਸ਼ਾਲ ਜਿਹੜਾ ਭਵਨ ਉਹ ਬਣਾਇਆ ਜਾ ਰਿਹਾ ਹੈ। ਸੋ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੀ ਪਹੁੰਚ ਰਹੇ ਨੇ। ਸੋ ਸਾਡੇ ਲਈ, ਸਾਰਿਆਂ ਦੇ ਲਈ ਇੱਕ ਬੜਾ ਬਹੁਤ ਹੀ ਹਰਸ਼ ਦਾ ਵਿਸ਼ਾ ਸਾਡਾ।
ਕਿ
ਲੁਧਿਆਣਾ ਜਿਮਨੀ ਚੋਣ ਸ਼ੁਰੂ ਹੋ ਗਈ, ਐਲਾਨ ਹੋ ਗਿਆ 19 ਤਰੀਕ ਦਾ, ਕਿਸ ਤਰ੍ਹਾਂ ਦੇਖਦੇ ਹੋ? ਕਾਂਗਰਸ ਪਾਰਟੀ ਕਹਿੰਦੇ ਵੀ ਅਸੀਂ ਜਿੱਤਾਂਗੇ, ਬੀਜੇਪੀ ਕਹਿੰਦੇ, ਤੁਹਾਡਾ ਕੀ ਸਟੈਂਡ ਹੈ?
ਦੇਖੋ, ਜਿੱਤਣਾ ਤਾਂ ਸਾਰੇ ਕਹਿੰਦੇ, ਜਿਤਾਉਣਗੇ ਤਾਂ ਲੋਕ। ਲੋਕਾਂ ਨੇ ਜਿਤਾਉਣਾ, ਲੋਕਾਂ ਨੇ ਫੈਸਲਾ ਦੇਣਾ ਹੈ। ਪਰ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਲੋਕ ਸਾਡੇ ਨਾਲ ਨੇ, ਕਿਉਂਕਿ ਪਿਛਲੇ 3 ਸਾਲਾਂ ਦੇ ਕੀਤੇ ਕੰਮ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਜੋ ਇਤਿਹਾਸਕ ਕੰਮ ਕੀਤੇ ਆ, ਤੇ ਉਹਨਾਂ ਕੀਤੇ ਕੰਮਾਂ ਦੇ ਸਦਕਾ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਬੜੀ ਸ਼ਾਨਦਾਰ ਜਿੱਤ ਪ੍ਰਾਪਤ ਕਰਾਂਗੇ। ਤੇ ਜਿਹੜੇ ਸਾਡੇ ਕੈਂਡੀਡੇਟ ਨੇ, ਉਹ ਸਾਡੇ ਕੈਂਡੀਡੇਟ ਇੱਕ ਖੁਦ ਇੱਕ ਅਜਿਹੀ ਸ਼ਖਸੀਅਤ ਨੇ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਲੋਕ ਸੇਵਾ ਦੇ ਲਾਤੀ। ਸੋ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਅਸੀਂ ਬਿਲਕੁਲ ਲੋਕਾਂ ਦੇ ਸਹਿਯੋਗ ਦੇ ਨਾਲ ਜਿੱਤਾਂਗੇ।
ਵੱਡਾ ਦਿਨ ਸੀ ਜੀ ਅਗਰਵਾਲ ਸਭਾ ਨਾਭਾ ਲਈ, ਜਿੱਥੇ ਅਸੀਂ ਅੱਜ ਮਹਾਰਾਜਾ ਅਗਰਸੈਨ ਜੀ ਦੀ ਸਮਾਰਕ ਦਾ ਨੀਂਹ ਪੱਥਰ ਰੱਖਿਆ। ਉੱਥੇ ਸਾਡੇ ਦੋਨੋਂ ਸੁਪਰੀਮੋ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸੀਐਮ ਭਗਵੰਤ ਮਾਨ ਜੀ ਪਹੁੰਚੇ। ਸਾਨੂੰ ਬਹੁਤ ਮਾਣ ਦੀ ਗੱਲ ਹੈ, ਉਹਨਾਂ ਨੇ ਆਪਣੇ ਕਰ ਕਲਮਾਂ ਨਾਲ ਸਾਡਾ ਇਹ ਨੀਂਹ ਪੱਥਰ ਰੱਖਿਆ। ਥੋੜੇ ਦਿਨਾਂ ਦੇ ਵਿੱਚ ਹੀ ਅਸੀਂ ਸਮੇਂ ਦੇ ਵਿੱਚ ਇਹ ਮੰਦਿਰ ਨੂੰ ਕੰਪਲੀਟ ਕਰ ਦਿੱਤਾ।
ਕਿੰਨੇ ਕਰੋੜ ਦੀ ਲਾਗਤ?
ਹੈ?
ਕਿੰਨੇ ਕਰੋੜ ਦੀ ਲਾਗਤ?
ਇਸ ਪੂਰੇ ਪ੍ਰੋਜੈਕਟ ਦੇ ਉੱਤੇ ਹੀ 3 ਤੋਂ 5 ਕਰੋੜ ਰੁਪਇਆ ਖਰਚ ਆਉਣ ਦੀ ਸੰਭਾਵਨਾ ਹੈ, ਕਿਉਂਕਿ ਜਿਸ ਤਰ੍ਹਾਂ ਦਾ ਇਹ ਜਿਵੇਂ ਜਿਵੇਂ ਪੈਸੇ ਦਾ ਪ੍ਰਬੰਧ ਹੋਈ ਜਾਏਗਾ, ਉਸੇ ਤਰ੍ਹਾਂ ਦਾ ਕੰਮ ਬਾਕੀ।
ਇਹ ਪੰਜਾਬ ਤੋਂ ਨੰਬਰ 1 ਤੇ ਹੋਏਗਾ ਜਿਹੜਾ ਇਹ ਸਮਾਰਕ?
ਅਗਰਵਾਲ ਸਭਾ ਨਾਭਾ, ਮੈਂ ਆਪਣੀ ਜਾਣਕਾਰੀ ਤੋਂ ਦੱਸਦਾ ਕਿ ਪੂਰੇ ਪੰਜਾਬ ਚੋਂ ਨੰਬਰ 1 ਹੀ ਹੈ। ਜਿੱਡੀ ਵੱਡੀ ਜਗ੍ਹਾ ਸਾਡੇ ਕੋਲ ਹੈ, ਸ਼ਾਇਦ ਕਿਸੇ ਪੰਜਾਬ 'ਚ ਕਿਸੇ ਕੋਲ ਨਹੀਂ।